ਸਾਡੇ ਪਾਸ ਟਿੰਕੂ, ਜੋ ਬਸਤੀ ਵਾਸੀ ਜਨਤਾ ਨਗਰ ਦਾ ਹੈ, ਉਸਨੇ ਬਿਆਨ ਲਿਖਾਇਆ ਸੀ ਕਿ ਮਿਤੀ 3 ਤਰੀਕ ਨੂੰ ਉਸ ਦਾ ਮੋਟਰਸਾਈਕਲ, ਜੋ SBI bank ਦੇ ਪਾਰਕਿੰਗ ਵਿੱਚ ਖੜਾ ਸੀ, ਚੋਰੀ ਹੋ ਗਿਆ। ਉਸ ਤੇ ਅਸੀਂ FIR number 186 motorcycle ਚੋਰੀ ਦੀ ਦਰਜ ਕੀਤੀ। ਉਸ ਤੋਂ ਬਾਅਦ ਥਾਣੇ ਵਿੱਚ ਤੈਨਾਤ ASC Rajiv Singh ਅਤੇ ਉਸ ਦੀ ਟੀਮ ਨੇ ਇਸ ਨੂੰ ਮਤਲਬ ਕਿ ਇਸ ਦੀ ਭਾਲ ਕਰਦੇ ਹੋਏ ਦੋ ਵਿਅਕਤੀਆਂ ਨੂੰ ਕਿਹੜਾ ਹੈਗਾ ਸ਼ਨਾਖਤ ਕੀਤੀ ਤੇ ਦੋ ਵਿਅਕਤੀਆਂ ਨੂੰ, ਖੁਸ਼ਪ੍ਰੀਤ ਸਿੰਘ ਅਤੇ ਹੁਸਨਪ੍ਰੀਤ ਸਿੰਘ, ਜੋ ਕਿ ਗਹਿਰੀ ਬੁੱਟਰ ਦੇ ਰਹਿਣ ਵਾਲੇ ਹਨ, ਇਹਨਾਂ ਨੂੰ ਨੋਮੀਨੇਟ ਕੀਤਾ ਤੇ ਇਹਨਾਂ ਵਿੱਚ ਅਸੀਂ ਇਸ ਦੇ ਤਫਤੀਸ਼ ਦੌਰਾਨ ਕਿਹੜਾ ਹੈਗਾ ਹੁਸਨਪ੍ਰੀਤ ਨੂੰ ਗ੍ਰਿਫਤਾਰ ਕੱਲ ਕੀਤਾ ਗਿਆ ਤੇ ਉਸ ਤੋਂ ਚੋਰੀ ਦੇ ਪੰਜ ਮੋਟਰਸਾਈਕਲ, ਜੋ ਕਿ ਹੀਰੋ ਹਾਂਡਾ ਦੇ ਹਨ, ਹੀਰੋ ਹਾਂਡਾ ਕੰਪਨੀ ਦੇ ਹਨ, ਬਰਾਮਦ ਕੀਤੇ ਗਏ ਹਨ। ਜੋ ਕਿ ਦੂਜਾ ਉਸ ਦਾ ਦੋਸ਼ੀ ਹੈ, ਉਸ ਦੀ ਅਜੇ ਭਾਲ ਜਾਰੀ ਹੈ। ਅੱਜ ਮਾਨਯੋਗ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾ ਰਿਹਾ ਤੇ ਦੂਜੇ ਦੋਸ਼ੀ ਨੂੰ ਵੀ ਜਲਦ ਗ੍ਰਿਫਤਾਰ ਕੀਤਾ ਜਾਊਗਾ।
ਮੋਟਰਸਾਈਕਲ ਅਸੀਂ ਕਿੱਥੋਂ ਕਿੱਥੋਂ ਚੋਰੀ ਕੀਤੀ ਸੀ?
ਦੇਖੋ, ਇਹ ਸਾਰੇ ਮੋਟਰਸਾਈਕਲ ਸ਼ਹਿਰ ਦੇ ਏਰੀਏ ਵਿੱਚੋਂ, ਜ਼ਿਆਦਾਤਰ ਕਤਵਾਲੀ ਏਰੀਏ ਦੇ ਵਿੱਚੋਂ ਹੀ ਵੱਖ-ਵੱਖ ਮਿਤੀਆਂ ਨੂੰ ਪਿਛਲੇ ਸਮੇਂ ਦਾ 2-3 ਹਫ਼ਤਿਆਂ ਦੌਰਾਨ ਚੋਰੀ ਹੋਏ ਸਨ।
ਜਿਵੇਂ ਪੰਜ ਨੂੰ ਮਿਲਿਆ, ਹੋਰ ਵੀ ਮਿਲਣ ਦੀ ਸੰਭਾਵਨਾ ਹੈਗੀ ਹੈ?
ਆ ਬਿਲਕੁਲ ਜੀ, ਹਜੇ ਕਿਹੜੀ ਤਫਤੀਸ਼ ਆ ਮੁੱਢਲੀ ਸਟੇਜ ਤੇ ਹੈਗੀ ਆ। ਕੱਲ ਹੀ ਅਸੀਂ ਗ੍ਰਿਫਤਾਰੀ ਪਾਈ ਆ ਤੇ ਕੱਲ ਹੀ ਇਸ ਦੌਰਾਨ ਅਸੀਂ ਹੁਣ ਤੱਕ ਪੰਜ ਮੋਟਰਸਾਈਕਲਾਂ ਨੂੰ ਬਰਾਮਦ ਕੀਤਾ, ਜੋ ਕਿ ਗਹਿਰੀ ਬੁੱਟਰ ਏਰੀਏ ਦੇ ਵਿੱਚ ਇਹਨਾਂ ਦੇ ਪਿੰਡਾਂ ਚੋਂ ਹੀ ਅਸੀਂ ਬਰਾਮਦ ਕੀਤੇ ਆ। ਅੱਜ ਰਿਮਾਂਡ ਤੋਂ ਬਾਅਦ ਅਤੇ ਦੂਜੇ ਦੋਸ਼ੀ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਚੀਜ਼ ਸਾਹਮਣੇ ਆਊਗੀ ਕਿ ਇਹਨਾਂ ਨੇ ਹੋਰ ਮੋਟਰਸਾਈਕਲ ਕਿੱਥੇ ਚੋਰੀ ਕੀਤੇ ਆ, ਕਿ ਉਮੀਦ ਹੈ ਕਿ ਇਹਨਾਂ ਤੋਂ ਹੋਰ ਮੋਟਰਸਾਈਕਲ ਵੀ ਬਰਾਮਦ ਹੋ ਸਕਣਗੇ।
ਸਰ, ਇੱਕ ਬਗੈਰ ਲੋਕ ਨਾ ਲਾਪਰਵਾਹੀ ਨਾਲ ਲੋਕ ਬਗੈਰ ਲੈ ਖੜਾ ਹੋ ਗਿਆ, ਇੱਕ ਲੋਕ ਹੋਏ ਹੁੰਦੇ, ਇਸ ਕਰਕੇ ਜ਼ਿਆਦਾ ਘਟਨਾ ਹੋਈ ਹੈ। ਕੀ ਅਪੀਲ ਕਰੋਗੇ?
ਦੇਖੋ ਜੀ, ਬਿਲਕੁਲ, ਬੇਸਿਕਲੀ ਤਾਂ ਕਿਹੜਾ ਸੁਰੱਖਿਆ ਦੀ ਸਾਰੀ ਜ਼ਿੰਮੇਵਾਰੀ ਪੁਲਿਸ ਦੀ ਹੀ ਹੈ, ਲੇਕਿਨ ਫਿਰ ਵੀ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰੂੰਗਾ ਕਿ ਜਦੋਂ ਵੀ ਉਹ ਬਾਜ਼ਾਰ ਦੇ ਵਿੱਚ ਆਪਦੇ ਕਿਸੇ ਵੀ ਫੋਰ ਵੀਲਰ ਜਾਂ ਟੂ ਵੀਲਰ ਤੇ ਆਉਂਦੇ ਹਨ, ਉਹਨਾਂ ਨੂੰ ਸੁਰੱਖਿਅਤ ਪਾਰਕਿੰਗ ਦੇ ਵਿੱਚ ਖੜਾ ਕਰਨ ਅਤੇ ਲੌਕ ਲਾ ਕੇ ਖੜਾ ਕਰਨ, ਤਾਂ ਕਿ ਕਿਹੜੀ ਹੈਗੀ ਆ ਜਿਹੜੇ ਮਾੜੇ ਤੱਤਵ ਜਾਂ ਅਨਸਰ ਹੈਗੇ ਆ, ਇਸ ਤਰ੍ਹਾਂ ਦੀ ਘਟਨਾ ਨੂੰ ਆਸਾਨੀ ਨਾਲ ਅੰਜਾਮ ਨਾ ਦੇ ਸਕਣ।
ਮੋਟਰਸਾਈਕਲ ਦਾ ਸਰ, ਇਹ ਕਿਸੇ ਨੂੰ ਵੇਚਦੇ ਸੀ ਅੱਗੇ ਕਿ ਅਜੇ ਵੀ ਆਪਣੇ ਕੋਲ ਰੱਖਦੇ ਸੀ?
ਨਹੀਂ ਜੀ, ਇਹ ਮੋਟਰਸਾਈਕਲ ਹਜੇ ਇਹਨਾਂ ਕੋਲ ਹੀ ਸੀਗੇ, ਅੱਗੇ ਵੇਚਣ ਦੇ ਲਈ ਇਹਨਾਂ ਨੇ ਕਿਹੜੇ ਹੈਗੇ ਅਲੱਗ-ਅਲੱਗ ਥਾਵਾਂ ਤੇ ਖੜੇ ਕੀਤੇ।
ਮੋਟਰਸਾਈਕਲ ਚੋਰੀ ਕਰਨ ਦਾ ਕਾਰਨ ਕੀ ਹੈ? ਕੀ ਕਰਦੇ ਸੀ?
ਦੇਖੋ ਜੀ, ਮੁੱਢਲੇ ਤੌਰ ਤੇ ਤਾਂ ਹਜੇ ਤਫਤੀਸ਼ ਜਾਰੀ ਹੈ। ਮੁੱਢਲੇ ਤੌਰ ਤੇ ਤਾਂ ਇਹ ਕਿਹੜੇ ਬੇਰੋਜ਼ਗਾਰ ਹੈਗੇ ਨੇ, ਇਹਨਾਂ ਨੇ ਮੋਟਰਸਾਈਕਲ ਇਸ ਮਨਸ਼ਾ ਲਈ ਚੋਰੀ ਕੀਤੇ ਸਨ।
ਹੋਰ ਵੀ ਰਿਕਾਰਡ ਹੋਏ?
ਦੇਖੋ, ਹਜੇ ਤੱਕ ਤਾਂ ਇਹਨਾਂ ਦਾ ਕ੍ਰਿਮੀਨਲ ਬੈਕ ਰਿਕਾਰਡ ਕੋਈ ਪੁਰਾਣਾ ਕਿਸੇ ਪ੍ਰਕਾਰ ਦੀ FIR ਦਰਜ ਨਹੀਂ।
ਇਹ ਨੌਜਵਾਨ ਹੀ, ਕਾਫੀ ਏਜ ਦੀ, ਕਿੰਨੀ ਕੁ ਏਜ ਹੁੰਦਾ?
ਨਹੀਂ, ਇਹ ਨੌਜਵਾਨ ਹੀ ਹੈਗੇ ਨੇ ਜੀ, 20 ਤੋਂ 25 ਸਾਲ ਦੀ ਉਮਰ ਦੇ ਵਿੱਚ।